ਅਸੀਂ ਖੜੇ ਆ ਪਿੰਡ ਧੌਲਰਾ ਦੀ ਪੰਚਾਇਤੀ ਜ਼ਮੀਨ ਤੇ, ਜਿਹੜੀ ਕਿ ਹੁਣ ਵਿਕ ਚੁੱਕੀ ਹੈ। ਇਸ ਪੰਚਾਇਤੀ ਜ਼ਮੀਨ ਦੇ 24 ਕਿੱਲੇ ਇੱਕ ਪ੍ਰਾਈਵੇਟ ਫੈਕਟਰੀ ਵਾਲੇ ਨੂੰ ਵੇਚ ਚੁੱਕੇ ਨੇ, ਜਿਹਨੇ ਇੱਥੇ paper mill ਲਾਉਣੀ ਹੈ। ਪਹਿਲੀ ਗੱਲ ਇਹ ਹੈ ਕਿ ਕੋਈ ਪੰਚਾਇਤ ਬਿਨਾਂ ਰਜਾਮੰਦੀ ਦੇ, ਬਿਨਾਂ ਮਤੇ ਦੇ, ਜਾਂ ਜੇ ਮਤਾ ਪੈ ਵੀ ਜਾਵੇ, ਇਹੋ ਜਿਹਾ ਮਤਾ ਪਾ ਕੇ ਪੰਚਾਇਤ ਦੀ ਜ਼ਮੀਨ ਨਹੀਂ ਵੇਚ ਸਕਦੀ ਕਿਸੇ ਪ੍ਰਾਈਵੇਟ ਬੰਦੇ ਨੂੰ ਪ੍ਰਾਈਵੇਟ ਮੁਨਾਫੇ ਲਈ। ਜੇ ਇੱਥੇ ਕੋਈ ਹਸਪਤਾਲ ਬਣਨਾ ਹੋਵੇ ਜਾਂ ਕੋਈ ਡਿਸਪੈਂਸਰੀ ਬਣਨੀ ਹੋਵੇ, ਕੋਈ ਸਟੇਡੀਅਮ ਜਾਂ ਗਰਾਊਂਡ ਬੱਚਿਆਂ ਦੇ ਖੇਡਣ ਦਾ, ਉਹ ਇੱਕ ਵੱਖਰੀ ਗੱਲ ਹੈ। ਔਰ ਤੁਸੀਂ ਸਾਡੇ ਪਿੱਛੇ ਜਿਹੜਾ ਦੇਖ ਰਹੇ ਹੋ, ਇਹ ਇੱਥੇ ਟਿਊਬਵੈੱਲ ਕਨੈਕਸ਼ਨ ਸੀ ਪੰਚਾਇਤ ਦਾ, ਮੋਟਰ ਲੱਗੀ ਹੋਈ ਸੀ ਇੱਥੇ, ਧੌਲਰਾ ਪਿੰਡ ਦੀ ਪੰਚਾਇਤ ਦੀ ਮੋਟਰ ਲੱਗੀ ਹੋਈ ਸੀ। ਔਰ ਸਾਡੇ ਪਿੱਛੇ ਸਾਡੇ ਸੱਜੇ ਹੱਥ ਤੁਸੀਂ ਦੇਖ ਰਹੇ ਹੋ ਜਿਹੜੀ ਆ ਖਾਲ ਜਾ ਰਹੀ ਹੈ ਸਾਰੀ ਇਰੀਗੇਸ਼ਨ ਨੂੰ, ਇਹ ਜਿਹੜੀ ਖਾਲ ਹੈ, ਇਹ ਕਿਵੇਂ ਪਾਣੀ ਲੱਗਦਾ ਸੀ ਇਹ ਫਸਲਾਂ ਨੂੰ। ਤੁਸੀਂ ਦੇਖੋ ਇਹ ਜ਼ਮੀਨ ਕਿੰਨੇ ਸਾਲਾਂ ਤੋਂ ਬੰਜਰ ਪਈ ਹੈ ਜੀ?
ਇਹ 2022 ਤੋਂ ਜੀ।
ਨਾਮ ਆਪਣਾ ਬੋਲੋ।
ਮੇਰਾ ਨਾਮ ਜੁਝਾਰ ਸਿੰਘ ਹੈ ਜੀ।
ਹਾਂ ਜੁਝਾਰ ਸਿੰਘ ਜੀ, ਇਹ ਜ਼ਮੀਨ ਕਿੰਨੇ ਸਾਲਾਂ ਤੋਂ ਬੰਜਰ ਪਈ ਹੈ ਜੀ?
ਇਹ 2022 ਤੋਂ ਇਹਨਾਂ ਨੇ।
ਔਰ ਇਹ ਕਿਹਦੇ ਕੋਲੇ ਇਸ ਵੇਲੇ ਕਬਜ਼ਾ ਹੈ ਇਸ ਜ਼ਮੀਨ ਦਾ ਜੀ?
ਇਹ ਕਬਜ਼ਾ ਹੈਗਾ ਜੀ ਰੁਚੀਰਾ ਮਿੱਲ ਦਾ। ਇਹਨਾਂ ਦੇ ਕਬਜ਼ੇ ਦਾ ਮੇਨ ਮਕਸਦ ਇਹ ਹੈਗਾ ਜੀ, ਇੱਥੇ ਇਹਨਾਂ ਦੇ ਪਹਿਲੀ ਪਰਲੀ ਸਾਈਡ ਜ਼ਮੀਨ ਸੀ ਇਹਨਾਂ ਨੇ ਲਈ ਹੋਈ ਮਿੱਲ ਵਾਸਤੇ।
ਹੂੰ ਹੂੰ
ਆਹ ਜਿਹੜਾ budha nala ਇੱਥੋਂ ਸ਼ੁਰੂ ਹੁੰਦਾ ਜੀ, ਇਹਦੇ 'ਚ ਇਹਨਾਂ ਨੇ ਆਪਣਾ ਜਿਹੜਾ ਵੇਸਟ ਪਾਣੀ ਆ ਉਹ ਪਾਉਣਾ।
ਹੂੰ ਹੂੰ ਆ ਸਾਰਾ budha nala ਪਿੱਛੇ ਹਾਂ ਹਾਂ, ਜਿਹੜਾ ਲੁਧਿਆਣੇ ਜਾ ਕੇ ਸਾਰਾ budha nala ਜਿਹੜਾ ਬਣ ਗਿਆ।
ਆਹ budha nala ਇੱਥੋਂ ਸ਼ੁਰੂ ਹੁੰਦਾ ਆ, ਇਹਦੀ ਸ਼ੁਰੂਆਤ ਇੱਥੋਂ, ਸੇਮ ਨਾਲਾ ਕਿਹਾ ਜਾਂਦਾ ਵੈਸੇ, ਲੁਧਿਆਣੇ ਜਾਂਦਾ ਜੀ। ਇਹਦੇ ਕਰਕੇ ਇਹਨਾਂ ਨੇ ਜ਼ਮੀਨ ਲਈ ਸੀ ਇਹ।
ਹੂੰ
ਮਤਲਬ ਇਹ ਜਿਹੜੀ ਸਰਕਾਰੀ ਜ਼ਮੀਨ ਆ, ਇਹ ਲੈ ਨਹੀਂ ਸੀ ਸਕਦੇ, ਪੂਰੀਆਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ ਸੀ। ਉਦੋਂ ਵੀ ਵਿਰੋਧ ਕੀਤਾ ਸੀ ਵੀ ਇਹਦੇ।
ਹੂੰ ਇਹ 2022 ਦੀ ਗੱਲ ਹੈ।
2022 ਦੀ ਗੱਲ ਹੈ ਜੀ, ਡੀਸੀ ਸਾਹਿਬ ਆਏ ਸੀ, ਅਸੀਂ ਵਿਰੋਧ ਕੀਤਾ।
ਹੂੰ ਹਾਂ,
ਸਾਨੂੰ ਇਹ ਵੀ ਪਤਾ ਲੱਗਿਆ ਵੀ ਡੀਸੀ ਸਾਹਿਬ ਮੰਨਦੇ ਨਹੀਂ ਸੀ, ਸਰਕਾਰ ਨੇ ਧੱਕੇ ਨਾਲ ਉਹਨਾਂ ਤੋਂ ਕਰਾਇਆ ਆ।
ਕਿੰਨੀ ਜ਼ਮੀਨ ਟ੍ਰਾਂਸਫਰ ਹੋਈ ਹੈ ਉਹਨਾਂ ਨੂੰ ਪੂਰੀ?
ਇਹ 24 ਕਿੱਲੇ ਹੈਗੀ ਆ ਜੀ ਪੰਚਾਇਤ ਦੀ।
ਤੇ ਟੋਟਲ ਕਿੰਨੀ ਜ਼ਮੀਨ ਜਿਹੜੀ ਹੈ ਫੈਕਟਰੀ ਵਾਲੇ ਕੋਲੇ ਹੈਗੀ ਹੈ?
ਟੋਟਲ 128 ਕੁ 29 ਕਿੱਲੇ ਹੈਗੇ ਆ।
ਕਿਸ ਚੀਜ਼ ਦੀ ਫੈਕਟਰੀ ਲੱਗਣੀ ਹੈ ਜੀ ਇੱਥੇ?
ਇਹ paper mill ਲੱਗਣੀ ਹੈ ਜੀ।
ਅੱਛਾ, ਉਹਨਾਂ ਦੇ ਅਨੁਸਾਰ।
ਤੇ ਇਹ paper mill ਦਾ ਨਹੀਂ, ਕਲੀਅਰ ਹੈ ਜੀ, ਇਹ ਕਲੀਅਰ ਹੈ, ਇੱਥੇ paper mill ਲੱਗਣੀ ਹੈ।
ਅੱਛਾ।
ਅਸੀਂ ਵਿਰੋਧ ਇਹਦਾ ਤਾਂ ਕਰਦੇ ਹੈਗੇ ਆ।
ਹੂੰ
ਪਹਿਲੀ ਤਾਂ ਗੱਲ ਹੈ, ਇੱਥੇ 1 ਫੁੱਟ ਤੇ ਪਾਣੀ ਆ ਜਾਂਦਾ ਜੀ। ਇੱਥੇ ਜੇ ਬੋਰ ਇਲਾਕੇ ਦੇ ਨਾ ਬੋਰ ਬੰਦ ਹੋ ਜਾਣ, ਬੋਰ ਨਾ ਚੱਲਣ, ਜਿਹੜਾ ਬੋਰ ਆਪਣੇ ਆਪ ਪਾਣੀ ਆਉਣ ਲੱਗ ਜਾਂਦਾ ਜੇ ਬੋਰ ਮਤਲਬ ਬੰਦ ਰਹਿੰਦੇ ਆ।
ਹੂੰ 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 ਹੂੰ
ਤੇ ਅਸੀਂ ਪਹਿਲਾ ਕਾਰਨ ਤਾਂ ਸਾਡਾ ਇਹ ਸੀਗਾ ਵੀ ਇੱਥੇ ਜਿਹੜੀ ਜੇ ਲਾਉਣੀ ਆ ਕੋਈ ਡਰਾਈ industry ਲਾ ਦਿਓ, ਅਸੀਂ industry ਦਾ ਵਿਰੋਧ ਨਹੀਂ ਕਰਦੇ, ਲੋਕਾਂ ਨੂੰ ਰੁਜ਼ਗਾਰ ਮਿਲੇ।
ਹੂੰ
ਤੇ ਮਤਲਬ ਦੂਜਾ ਹੈਗਾ ਇੱਥੇ ਦੇਖੋ ਇਤਿਹਾਸਕ ਗੁਰਦੁਆਰਾ ਸਾਹਿਬ ਹੈਗਾ ਆ।
ਹੂੰ
ਫਿਰ ਇੱਥੇ ਜਿਹੜਾ ਹੈਗੀ ਆ ਸਰਹੰਦ ਕਨਾਲ ਆਉਂਦੀ ਆ, ਇੱਥੇ ਕਈ ਇੱਦਾਂ ਦੀਆਂ ਪ੍ਰਜਾਤੀਆਂ ਜਿਹੜੀਆਂ ਲੁਪਤ ਹੋ ਰਹੀਆਂ, ਉਹ ਇਸ ਜਗ੍ਹਾ 'ਤੇ ਪਾਈਆਂ ਜਾਂਦੀਆਂ।
ਹੂੰ
ਫਿਰ ਇੱਥੇ ਜਿਹੜੇ ਪ੍ਰਵਾਸੀ ਜੀਵ ਆ ਉਹ ਆਉਂਦੇ ਆ ਜੀ।
ਹੂੰ
ਅਤੇ ਮਤਲਬ ਇਸ ਸੇਮ ਵਾਲੀ ਜਗ੍ਹਾ 'ਤੇ ਜਿੱਥੇ ਕਹਿੰਦੇ 1 ਫੁੱਟ ਤੱਕ ਪਾਣੀ ਹੋਵੇ ਸ਼ੁੱਧ ਪਾਣੀ, ਉਹ ਉਪਜਾਊ ਜ਼ਮੀਨ ਹੈਗੀ ਆ ਜੀ ਜਿੱਥੇ ਪੇਪਰ ਫੈਕਟਰੀ ਲਾ ਰਹੇ ਆ।
ਇਹ ਉਹ ਜ਼ਮੀਨ ਹੈ, ਇੰਨੀ ਉਪਜਾਊ ਜ਼ਮੀਨ ਹੈ ਜਿੱਥੇ ਪੇਪਰ ਫੈਕਟਰੀ ਲਾ ਰਹੇ ਨੇ ਕਾਗਜ਼ ਦੀ।
ਔਰ ਪੇਪਰ ਫੈਕਟਰੀ ਇਹਨਾਂ ਨੇ ਸਰਹੰਦ ਕਨਾਲ ਚੋਂ ਲੱਖਾਂ ਲੀਟਰ ਪਾਣੀ ਲੈਣਾ ਆ, ਉਹਦਾ ਕੁਛ ਯੂਜ਼ ਹੋਣਾ ਆ, ਬਾਕੀ ਸਾਰਾ ਕੈਮੀਕਲ ਵੇਸਟ ਕਰਕੇ ਇਸ ਮਤਲਬ ਨਾਲੇ 'ਚ ਪਾਉਣਾ ਇਹਨਾਂ ਨੇ।
ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, ਇੱਥੋਂ ਹਾਰਡਲੀ 200-300 ਮੀਟਰ ਤੇ ਸਰਹੰਦ ਨਹਿਰ ਹੈ, ਜਿਹੜੀ ਕਿ ਇਰੀਗੇਸ਼ਨ ਕੈਨਾਲ ਹੈ, Punjab ਦੀ ਜਿਹੜੀ ਲਾਈਫ ਲਾਈਨ ਹੈ, ਇਸ ਇਲਾਕੇ ਦੀ ਜਿਹੜੀ ਜਾਂਦੀ ਹੈ ਸਾਰੀ ਮਾਲਵੇ ਨੂੰ। ਇਹ ਉਸ ਨਹਿਰ ਤੋਂ ਇਸ ਫੈਕਟਰੀ ਨੂੰ ਪਾਣੀ ਮਿਲੇਗਾ ਔਰ ਉਹ ਗੰਦਾ ਪਾਣੀ ਜਾਂ ਤਾਂ ਬੁੱਢੇ ਨਾਲੇ 'ਚ ਪਏਗਾ ਜਾਂ ਫਿਰ ਧਰਤੀ ਦੇ ਅੰਦਰ ਜਾਏਗਾ। ਜੇ ਜੀਓਗ੍ਰਾਫਿਕਲੀ ਗੱਲ ਕਰਨੀ ਹੋਵੇ ਤਾਂ ਅਸੀਂ ਆ ਬਿਲਕੁਲ budha darya ਤੇ ਖੜੇ ਹਾਂ ਔਰ ਇੱਥੋਂ ਹਾਰਡਲੀ 200-300 ਮੀਟਰ ਤੇ ਸਰਹਿੰਦ ਨਹਿਰ ਹੈ ਜਿਹੜੀ ਸਰਹਿੰਦ ਕੈਨਾਲ ਆ।
ਕਨਾਲ ਹੈਗੀ।
ਇੰਨਾ ਜਿਹੜਾ ਖੁਸ਼ਹਾਲ ਇਲਾਕਾ, ਇੰਨਾ ਜਿਹੜਾ ਵਾਹੀਯੋਗ ਜਿਹੜਾ ਇਲਾਕਾ ਜਿੱਥੇ ਤੇ ਵਾਹੀ ਹੁੰਦੀ ਸੀ, ਅੱਜ ਇਹ ਦੋ ਪਿੰਡ ਨੇ, ਪਿੰਡ ਧੌਲਰਾ ਤੇ ਪਿੰਡ ਬੱਸੀ ਗੁਜਰਾ, ਜਿਨ੍ਹਾਂ ਦੀ ਤਕਰੀਬਨ 129 ਕਿੱਲੇ ਜਿਹੜੇ ਨੇ ਇਹ paper mill ਵਾਲਿਆਂ ਨੂੰ ਸੌਂਪ ਦਿੱਤੇ ਗਏ ਨੇ ਪ੍ਰਸ਼ਾਸਨ ਦੇ ਦੁਆਰਾ ਕਾਗਜ਼ਾਂ 'ਚ। ਇਹ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹਸਨਪ੍ਰੀਤ ਸਿੰਘ ਹੈ ਜੀ।
ਹਸਨਪ੍ਰੀਤ ਸਿੰਘ ਜੀ, ਇਹ ਇਸ਼ੂ ਕੀ ਹੈ? ਤੁਹਾਡੇ ਪਿੰਡ ਵੀ ਇਸ ਚੀਜ਼ ਨੂੰ ਇਹ ਨਕਾਰ ਰਹੇ ਨੇ ਬਈ ਇਹ ਗਲਤ ਹੈ ਗੱਲ ਜੀ ਸਾਰੀ?
ਹਾਂਜੀ ਹਾਂਜੀ, ਸਾਡੇ ਪਿੰਡ ਜੀ ਟੋਟਲੀ ਵਿਰੋਧ ਆ ਜੀ ਇਹਨਾਂ ਦਾ। ਸਿਰਫ ਇੱਕ ਨਾਮ ਆ ਜੀ ਰੋਜ਼ਗਾਰ ਦਾ ਜੀ, ਕੋਈ ਰੋਜ਼ਗਾਰ ਨਹੀਂ ਦੇਣਾ ਜੀ ਇਹਨਾਂ ਨੇ। ਅਸੀਂ ਪਰਾਲੀ ਦਾ ਕੰਮ ਕਰਦੇ ਹਾਂ ਜੀ, ਅਸੀਂ ਬਹੁਤ ਫੈਕਟਰੀਆਂ 'ਚ ਜਾਂਦੇ ਹਾਂ ਜੀ।
ਤੁਸੀਂ ਉਹ ਜਿਹੜੀਆਂ ਗੱਠਾਂ ਬਣਦੀਆਂ ਪਰਾਲੀ ਦੀਆਂ,
ਹਾਂਜੀ ਹਾਂਜੀ ਹਾਂਜੀ, ਕੋਈ ਫੈਕਟਰੀ ਵਾਲੇ 'ਚ ਜੀ ਅਸੀਂ ਆਪਣਾ ਪੰਜਾਬੀ ਬੰਦਾ ਨਹੀਂ ਦੇਖਿਆ ਜੀ। ਟੋਟਲੀ ਜੀ ਉੱਥੇ ਯੂਪੀ ਬਿਹਾਰ ਤੋਂ ਬੰਦਾ ਆਉਂਦਾ ਜੀ।
ਇਹ ਵੀ ਇੱਕ ਮੁੱਦਾ ਬਣੂਗਾ ਫਿਰ।
ਹਾਂਜੀ, ਇਹ ਉਰੇ ਰੋਜ਼ਗਾਰ ਦਾ ਕਹਿੰਦੇ ਆ ਜੀ ਸਾਧਨ ਜੀ, ਕੋਈ ਰੋਜ਼ਗਾਰ ਨਹੀਂ ਜੀ। ਇਹਨਾਂ ਨੇ ਉਰੇ ਜ਼ਹਿਰ ਸਿੱਟਣਾ, ਕੈਂਸਰ ਦੇਣਾ ਜੀ ਸਾਨੂੰ। ਜਿੰਨੇ ਵੀ ਆਲੇ ਦੁਆਲੇ ਪਿੰਡ ਨੇ ਜੀ, ਜਿਨ੍ਹਾਂ ਨੇ ਫੈਕਟਰੀ ਨੇ ਜਿਨ੍ਹਾਂ ਨੂੰ ਪ੍ਰਭਾਵਿਤ ਕਰਨਾ ਜੀ, ਉਹਨਾਂ ਸਾਰਿਆਂ ਵਿੱਚ ਵਿਰੋਧ ਆ ਜੀ।
ਹੂੰ ਹੂੰ ਸਾਰੀ ਦੁਨੀਆ 'ਚ ਪਾਣੀ ਦੀ ਐਡੀ ਵੱਡੀ ਸਮੱਸਿਆ ਆ ਰਹੀ ਹੈ, ਉਹਦੇ ਬਾਵਜੂਦ ਪ੍ਰਦੂਸ਼ਣ ਵਾਲੀਆਂ ਫੈਕਟਰੀਆਂ ਇਹੋ ਜਿਹੀ ਥਾਵਾਂ ਤੇ ਲਾਈਆਂ ਜਾ ਰਹੀਆਂ ਨੇ ਜਿੱਥੇ ਕਿ ਦੱਸਦੇ ਨੇ 25-25 ਫੁੱਟ ਤੋਂ ਤੱਕ ਜਿਹੜਾ ਹੈਗਾ ਉਹ ਵਧੀਆ ਪਾਣੀ ਮਿਲਦਾ। ਜਿਵੇਂ ਹੁਣ ਇੱਥੇ 3 ਸਾਲਾਂ ਤੋਂ ਇੱਥੇ ਕੋਈ ਪਾਣੀ ਨਹੀਂ ਲੱਗਿਆ, ਕੋਈ ਝੋਨਾ ਨਹੀਂ ਹੋਇਆ, ਵਾਹੀ ਤਾਂ ਇੱਥੇ ਹੋਈ ਨਹੀਂ, ਤੇ ਉਹ ਜਿਹੜੀਆਂ ਮੋਟਰਾਂ ਪਾਣੀ ਖਿੱਚਦੀਆਂ ਸੀ, ਇਹਨਾਂ ਦਾ ਕਹਿਣਾ ਇਹ ਹੈ ਕਿ ਇਹ 5-5 ਫੁੱਟ ਤੇ ਵੀ ਪਾਣੀ ਆ ਚੁੱਕਿਆ ਹੈ ਔਰ ਇਹ ਬਹੁਤ ਵਾਹੀਯੋਗ ਜ਼ਮੀਨ ਹੈ, ਇਹ ਫੈਕਟਰੀਆਂ ਨੂੰ ਵੈਸੇ ਵੀ ਨਹੀਂ ਦੇਣੀ ਚਾਹੀਦੀ। ਔਰ ਤੁਸੀਂ ਇੱਕ ਨੌਜਵਾਨ ਨੂੰ ਵੀ ਸੁਣਿਆ, ਉਹਨਾਂ ਨੇ ਦੱਸਿਆ ਬਈ ਉਹ ਗੱਤਾ ਫੈਕਟਰੀ ਜਾਂਦੇ ਨੇ ਪਰਾਲੀ ਦੀਆਂ ਗੱਠਾਂ ਲੈ ਕੇ, ਉੱਥੇ ਉਹਨਾਂ ਨੂੰ ਕੋਈ ਪੰਜਾਬੀ ਲੇਬਰ ਨਹੀਂ ਦਿਸਦੀ। ਇਹਨਾਂ ਦੀ ਇੱਕ ਵੀ ਮਨ 'ਚ ਇੱਕ ਗੱਲ ਹੈਗੀ ਹੈ ਕਿ ਜੇ ਇਹ ਫੈਕਟਰੀ ਇੱਥੇ ਲੱਗ ਗਈ ਤਾਂ ਇੱਥੇ ਪ੍ਰਵਾਸੀ ਆਉਣਗੇ ਤੇ ਉਹੀ ਕੁਝ ਹੋਊਗਾ, ਉਹੀ ਇਹ ਪ੍ਰਵਾਸੀਆਂ ਦਾ ਮੁੱਦਾ ਇੱਥੇ ਵੀ ਬਣੇਗਾ, ਜਿਵੇਂ ਚੰਡੀਗੜ੍ਹ ਦੇ ਮੋਹਾਲੀਆਂ ਦੇ ਆਲੇ ਦੁਆਲੇ ਜਿਹੜੇ ਪਿੰਡਾਂ 'ਚ ਐਡਾ ਵੱਡਾ ਮੁੱਦਾ ਬਣਿਆ ਪਿਆ ਹੈ ਜਾਲੀ ਵੋਟਾਂ ਦਾ, ਜਾਲੀ ਰਾਸ਼ਨ ਕਾਰਡ ਦਾ ਔਰ ਡੈਮੋਗ੍ਰਾਫੀ ਦਾ ਜਿਹੜਾ ਬਦਲਣ ਦਾ ਜਿਹੜਾ ਡਰ ਹੈ, ਉਹ ਲੁਧਿਆਣੇ ਤੋਂ ਲੈ ਕੇ ਇੱਧਰਲੇ ਪਾਸੇ ludhiana, ਇੱਧਰਲੇ ਪਾਸੇ ਚੰਡੀਗੜ੍ਹ, ਇਹ ਪਿੰਡ ਜਿਹੜੇ ਨੇ ਉਹ ਵੀ ਇਸ ਗੱਲ ਤੋਂ ਵੀ ਪ੍ਰਭਾਵਿਤ ਹੋਣਗੇ ਕਿ ਜਿਹੜੇ ਪ੍ਰਵਾਸੀ ਇੱਥੇ ਆ ਰਹੇ ਨੇ ਉਹਨਾਂ ਨੂੰ ਜ਼ਬਰਦਸਤੀ ਫੈਕਟਰੀਆਂ ਦੇ ਬਹਾਨੇ ਲਿਆ ਕੇ ਇੱਥੇ ਵਸਾਇਆ ਜਾ ਰਿਹਾ ਹੈ। ਇਹ ਵੀ ਇੱਕ ਮੁੱਦਾ ਬਣਦਾ ਜਾ ਰਿਹਾ ਹੈ।
ਪਾਣੀ ਦੇ ਸਾਨੂੰ industry ਵਾਲੇ ਜਿਹੜੇ ਇਹਨਾਂ ਦੇ ਮੇਨ ਵਰਕਰ ਹੈਗੇ ਆ, ਮੇਨ ਜਿਹੜੇ ਇਹਨਾਂ ਦੇ ਹੈਗੇ ਆ ਚਲਾਉਂਦੇ ਆ, ਉਹਨਾਂ ਨਾਲ ਇੱਕ ਦਿਨ ਸਾਡੀ ਮੀਟਿੰਗ ਹੋਈ ਸੀ। ਅਸੀਂ ਕਿਹਾ ਤੁਸੀਂ ਜਿਹੜਾ ਤੁਹਾਡਾ ਇੰਨਾ ਲੱਖਾਂ ਲੀਟਰ ਪਾਣੀ ਆਉਣਾ ਇਹਦਾ ਲੱਗਣਾ, ਤੁਸੀਂ ਨਹਿਰ ਸਰਹਿੰਦ ਕਨਾਲ ਚੋਂ ਲੈਣਾ ਆ, ਵੀ ਉਹਦਾ ਤੁਸੀਂ ਕੀ ਕਰੋਗੇ ਫਿਰ?
ਹੂੰ ਹੂੰ
ਅਸੀਂ ਮੰਨ ਲਿਆ ਤੁਸੀਂ ਟਰੀਟਮੈਂਟ ਕਰ ਦੋਗੇ।
ਹਾਂ
ਟਰੀਟਮੈਂਟ ਤਾਂ ਵੈਸੇ India 'ਚ ਆਪਾਂ ਕਿਤੇ ਵੀ ਦੇਖ ਲਈਏ, ਕੋਈ ਵੀ industry ਸਹੀ ਤਰੀਕੇ ਨਾਲ ਚੱਲਦੇ ਹੀ ਨਹੀਂ ਜੀ ਉੱਥੇ ਦੇ ਆਪਾਂ ਪਾਣੀ ਟੈਸਟ ਜੋ ਵੀ ਕਰ ਲਈਏ ਹੈ ਨਾ।
ਹੂੰ
ਉਹ ਕਹਿੰਦੇ ਜੀ ਅਸੀਂ ਇੱਥੇ ਜਿਹੜੇ ਹੈਗੇ ਆ ਸਿੰਚਾਈ ਵਾਸਤੇ ਦੇਵਾਂਗੇ। ਅਸੀਂ ਕਿਹਾ ਸਿੰਚਾਈ ਦੀ ਤਾਂ ਇਸ ਇਲਾਕੇ 'ਚ ਲੋੜ ਹੀ ਨਹੀਂ, ਇੱਥੇ ਤਾਂ ਸੇਮ ਬਹੁਤ ਆ, ਇੱਥੇ ਤਾਂ ਸਾਨੂੰ ਵਕਤ ਪੈ ਜਾਂਦਾ ਜਦੋਂ ਬਾਰਿਸ਼ ਆਉਣੀ ਹੋਵੇ, ਕਣਕ ਨੂੰ ਕਦੇ ਮੀਂਹ ਨਾਲ ਕਣਕ ਹੁੰਦੀ ਆ ਅਤੇ ਜੀਰੀ ਜਦੋਂ ਹੁੰਦੀ ਆ ਧਾਨ ਲੱਗਦੇ ਆ, ਅਤੇ ਉਹ ਕਿਤੇ ਤੀਜੇ ਚੌਥੇ ਦਿਨ ਮਸਾਂ ਲੋੜ ਪੈਂਦੀ ਆ ਪਾਣੀ ਦੀ। ਪਾਣੀ ਤਾਂ ਇੱਥੇ ਜੇ ਅਸੀਂ ਮਤਲਬ ਇਲਾਕੇ ਦੇ ਟਿਊਬਵੈੱਲ ਬੰਦ ਹੋ ਜਾਣ ਤਾਂ ਆਪਣੇ ਆਪ ਪਾਣੀ ਆਉਣ ਲੱਗ ਜਾਂਦਾ ਟਿਊਬਵੈੱਲਾਂ 'ਚੋਂ ਬਿਨਾਂ ਮਤਲਬ ਕੀਤਿਆਂ ਤੋਂ, ਹੈ ਨਾ। ਅਤੇ ਇੱਕ ਇਕੱਲਾ ਪਾਣੀ ਨਹੀਂ ਜੀ, ਇਹ ਕੈਮੀਕਲ ਵੇਸਟ, ਇੱਕ ਚੂਨਾ, ਅਤੇ ਉਹ ਜਿਹੜਾ ਪੇਪਰ ਨੂੰ ਮਤਲਬ ਕਲੀਨ ਕਰਨ ਵਾਸਤੇ, ਚਿੱਟਾ ਕਰਨ ਵਾਸਤੇ ਉਹ ਵਰਤਦੇ ਆ। ਇਹਦਾ ਮਤਲਬ ਤੁਹਾਨੂੰ ਕਲੀਅਰ ਨਹੀਂ ਹੈਗਾ ਵੀ
ਮੈਂ ਕਲੀਅਰ ਆ ਕਿ ਉੱਥੇ ਪੋਲੂਸ਼ਨ ਨਹੀਂ ਹੋ ਰਿਹਾ।
7 ਤਰੀਕ ਨੂੰ ਇੱਥੇ ਪ੍ਰੋਟੈਸਟ ਹੋਇਆ ਸੀ। ਜੁਝਾਰ ਸਿੰਘ ਜੀ, ਤੁਸੀਂ ਦੱਸੋ, 7 ਅਪ੍ਰੈਲ ਨੂੰ ਜਦੋਂ ਉਦਘਾਟਨ ਹੋਣਾ ਸੀ ਇਹ ਇੱਥੇ ਇਹਨਾਂ ਦੇ ਦਫ਼ਤਰ ਦਾ ਇਸੇ ਗੋਬਿੰਦ ਮਾਰਗ ਤੇ, ਤੇ ਉਹ ਕੀ ਸੀ?
ਜੀ, ਹਾਂਜੀ ਜੀ, ਅਸੀਂ ਕਿਹਾ ਵੀ ਜਦੋਂ industry ਨੂੰ ਅਜੇ ਤੱਕ ਕੋਈ ਪਰਮਿਸ਼ਨਾਂ ਨਹੀਂ ਮਿਲੀਆਂ, ਇਹ ਦਫ਼ਤਰ ਦਾ ਵੀ ਉਦਘਾਟਨ ਕਿੱਦਾਂ ਕਰ ਸਕਦੇ ਆ, ਕਿਸ ਉਹਦੇ ਨਾਲ ਕਰ ਸਕਦੇ? ਅਸੀਂ ਫਿਰ ਜਦੋਂ ਪ੍ਰੋਟੈਸਟ ਕੀਤਾ, SHO local Chamkaur Sahib ਆ ਗਏ। ਉਹ ਕਹਿੰਦੇ ਮੈਨੂੰ ਤਾਂ ਪਤਾ ਨਹੀਂ ਵੀ ਇਹਨਾਂ ਨੂੰ ਪਰਮਿਸ਼ਨਾਂ ਮਿਲੀਆਂ ਕਿ ਨਹੀਂ। ਉਹਨਾਂ ਨੇ ਫਿਰ ਤਹਿਸੀਲਦਾਰ ਬੁਲਾ ਲਿਆ। ਤਹਿਸੀਲਦਾਰ ਕਹਿੰਦੇ ਵੀ ਅਸੀਂ ਬੰਦ ਕਰਾ ਦਿੱਤਾ, ਕੋਈ ਉਦਘਾਟਨ ਨਹੀਂ ਅੱਜ ਕਰਨਗੇ। ਮੇਰਾ ਖਿਆਲ ਮਾਲਕ ਵੀ ਫਿਰ ਉਹਦੇ ਕਰਕੇ ਪਿੱਛੇ ਰੁਕ ਗਿਆ ਸੀ। ਉਹ ਕਹਿੰਦੇ ਵੀ ਇਹਨਾਂ ਨੂੰ ਅਜੇ ਕੋਈ ਪਰਮਿਸ਼ਨ ਨਹੀਂ ਮਿਲੀ। ਫਿਰ ਉਹਨਾਂ ਨੇ ਦੱਸਿਆ ਵੀ ਤੁਸੀਂ ਅੱਜ ਦਾ, ਅਸੀਂ ਕਿਹਾ ਸੀ ਅਸੀਂ ਪੱਕਾ ਮੋਰਚਾ ਲਾ ਦੇਣਾ, ਰੋਡ ਬੰਦ ਕਰ ਦੇਣਾ ਜੇ ਤੁਸੀਂ ਇੱਥੇ ਫੈਕਟਰੀ ਨਹੀਂ ਬੰਦ ਕਰਾਈ। ਉਹ ਕਹਿੰਦੇ ਵੀ 30 ਤਰੀਕ ਨੂੰ ਇਹਨਾਂ ਨੇ ਪਬਲਿਕ ਹੀਅਰਿੰਗ ਰੱਖੀ ਹੋਈ ਆ, ਆਹ 30 ਅਪ੍ਰੈਲ ਆ, ਵੀ ਤੁਸੀਂ ਉਦੋਂ ਵੱਧ ਤੋਂ ਵੱਧ ਇਹਦਾ ਵਿਰੋਧ ਕਰੋ।
ਆ ਜਿਹੜਾ 30 ਅਪ੍ਰੈਲ।
ਹੁਣ ਮੈਂ ਸਭ ਨੂੰ, Punjab ਵਾਸੀਆਂ ਨੂੰ ਕਹਿਣਾ ਚਾਹੁੰਦਾ ਵੀ 30 ਤਰੀਕ ਨੂੰ ਇਕੱਲਾ ਇਹ ਜਿਹੜਾ budha nala ਆ, ਇੱਥੋਂ ਪਾਣੀ ਜਿੱਥੇ ਜਿੱਥੇ ਤੱਕ ਬੁੱਢੇ ਨਾਲੇ ਦਾ ਅੱਗੇ ਬਾਬਾ ਸੀਚੇਵਾਲ ਜਿਹੜੇ ਸਫਾਈ ਰੌਲਾ ਕਿੰਨਾ ਚੱਲਦਾ, ਉਹ ਤਾਂ ਕੁਛ ਵੀ ਨਹੀਂ ਹੈਗਾ। ਜਿਹੜਾ ਇਸ industry ਨੇ ਜਿੰਨਾ ਇਕੱਲੇ ਲੁਧਿਆਣੇ ਦਾ ਇਹਨੇ ਇਕੱਲੀ ਨੇ ਇੰਨਾ ਇੱਥੋਂ ਕੈਮੀਕਲ ਵੇਸਟ ਖਤਰਨਾਕ, ਜਿੰਨਾ ਚਮੜੀ ਰੋਗ, ਕੈਂਸਰ, ਕਿੰਨੇ ਤਰ੍ਹਾਂ ਦੇ ਕੈਂਸਰ ਹੋਣੇ ਆ ਉਹਦੇ ਨਾਲ, ਉਹ ਪਾਣੀ ਜਾਣਾ। ਸਾਰੇ Punjab ਵਾਸੀਆਂ ਨੂੰ ਅਪੀਲ ਆ ਵੀ 30 ਤਰੀਕ ਨੂੰ ਵੱਧ ਤੋਂ ਵੱਧ ਇੱਥੇ ਦਾ ਵਿਰੋਧ ਕਰਨ ਪਹੁੰਚੋ। ਅਤੇ ਬਾਕੀ ਜਿਹੜੀ ਹੁਣ ਇੱਕ ਚੱਲ ਰਿਹਾ ਅਬੋਹਰ ਸਾਈਡ, BBC ਦੀ ਰਿਪੋਰਟ ਆ, ਅਬੋਹਰ ਸਾਈਡ ਉਹ ਪਾਣੀ ਗੰਦਾ ਜਾ ਰਿਹਾ ਨਹਿਰ 'ਚ, ਇਹੀ ਸਰਹੰਦ ਕਨਾਲ ਦਾ, ਅਤੇ ਸਰਹੰਦ ਕਨਾਲ 'ਚ ਵੀ ਜਾਣਾ। ਇੱਕ ਸਾਨੂੰ ਹੋਰ ਪਤਾ ਲੱਗਿਆ ਵੀ ਇਹਨਾਂ ਨੇ ਇੱਕ ਠੋਸ ਕੈਮੀਕਲ ਹੁੰਦੇ ਆ, ਉਹ ਸਪੈਸ਼ਲ ਟੈਂਕਰ 'ਚ ਪਾ ਕੇ ਵੀ ਰਾਤ ਬਰਾਤ ਉਹ ਨਹਿਰ 'ਚ ਵੀ ਪੈਣੇ ਆ, ਉਹ ਆਮ ਦਿਖਣੇ ਵੀ ਨਹੀਂ ਆ, ਕਿਉਂਕਿ ਉਹ ਨਹਿਰ 'ਚ ਹੀ ਘੁਲ ਜਾਣਾ, ਦੇਖਣ 'ਚ ਨਹੀਂ ਪਤਾ ਲੱਗਣਾ, ਪਰ ਜਦੋਂ ਉਹਦਾ ਬਾਅਦ 'ਚ ਰਿਜ਼ਲਟ ਮਿਲਣਾ ਕਿ ਲੰਬੇ ਟਾਈਮ 'ਚ, ਲੌਂਗ ਟਾਈਮ ਜਾ ਕੇ ਫੇਰ ਪਤਾ ਲੱਗਣਾ। ਉਹ Punjab ਵਾਸੀਆਂ ਨੂੰ ਅਪੀਲ ਆ, ਬਚਾ ਸਕਦੇ ਹੋ ਤਾਂ ਬਚਾ ਲਓ। ਇਹਦੇ ਨਾਲ ਜੇ ludhiana ਦਾ ਕੁਛ ਵੀ ਨਹੀਂ, ਜੋ ਇੱਥੋਂ ਕੈਂਸਰ ਦੀ ਜਿਹੜੀ ਜਾਣੀ ਹੈ ਇੱਥੋਂ ਮਤਲਬ। ਇਹ ਵੀ ਪੰਚਾਇਤੀ ਜ਼ਮੀਨ ਆ, ਦੇਖੋ ਕਿੰਨੀ ਸੋਹਣੀ ਫਸਲ ਹੋਈ ਹੋਈ ਆ ਉਹਦੇ 'ਤੇ, ਠੇਕੇ 'ਤੇ ਚੜ੍ਹਦੀ ਆ। ਯਾਰ ਇਹ ਜ਼ਮੀਨ ਵੀ ਠੇਕੇ 'ਤੇ ਚੜ੍ਹੀ ਹੋਈ ਸੀ, ਔਨ ਰਿਕਾਰਡ ਆ, ਪੰਚਾਇਤ ਦਾ ਮਤਾ ਪੈਂਦਾ ਸੀ, ਪੰਚਾਇਤ ਇਹਨੂੰ ਠੇਕੇ 'ਤੇ ਦਿੰਦੀ ਸੀ। ਹੁਣ ਇਹਨਾਂ ਨੇ ਕੀ ਕੀਤਾ, ਇਹ ਬੰਜਰ ਸ਼ੋਅ ਕਰਤੀ ਜੀ। ਚਾਹੀ ਜ਼ਮੀਨ ਆ, ਵਾਹੀਯੋਗ ਜ਼ਮੀਨ ਆ, ਇਹਨਾਂ ਨੇ ਸਰਕਾਰ ਨਾਲ ਮਿਲ ਕੇ ਬੰਜਰ ਸ਼ੋਅ ਕੀਤੀ ਆ।
ਇਹ ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਫਸਲਾਂ ਖੜੀਆਂ ਨੇ ਤੇ ਇੱਧਰ ਜਿਹੜੀ ਆ ਸਾਰੀ ਹੁਣ ਬੰਜਰ ਦਿਖਾ ਰਹੇ ਨੇ। ਇੱਥੇ ਕੁਝ 3-4 ਸਾਲਾਂ ਤੋਂ ਬਿਲਕੁਲ ਵਾਹੀ ਨਹੀਂ ਹੋਈ, ਕੋਈ ਫਸਲ ਨਹੀਂ ਹੈ। ਔਰ ਇਹਨਾਂ ਨੇ ਇਹ ਵੀ ਦੱਸਿਆ ਕਿ ਜਿਨ੍ਹਾਂ ਨੇ ਇਹ ਜ਼ਮੀਨ ਠੇਕੇ ਤੇ ਲਈ ਹੋਈ ਸੀ ਪੰਚਾਇਤ ਤੋਂ, ਉਹਨਾਂ ਨੇ ਪੂਰਾ ਸੰਘਰਸ਼ ਕੀਤਾ, ਉਹਨਾਂ ਨੇ ਵਿਦਰੋਹ ਕੀਤਾ, ਉਹਨਾਂ ਨੇ ਵੀ ਪ੍ਰੋਟੈਸਟ ਨਾਲ ਖੜਿਆ, ਉਹ ਕਿਹਾ ਕਿ ਮੈਂ ਤਾਂ ਵਾਹੂੰਗਾ। ਉਹਨੇ ਮੇਰੇ ਖਿਆਲ ਇੱਕ ਜਾਂ ਦੋ ਵਾਰ ਉਹਨੇ ਫਸਲ ਜ਼ਬਰਦਸਤੀ
ਨਹੀਂ, ਵਾਹੀ ਸੀ ਇਹਨਾਂ ਦੇ, ਇਹਨਾਂ ਦੇ ਪਰਚੇ ਹੋ ਗਏ ਸੀ।
ਤੇ ਹਾਂ।
ਉਹਨਾਂ ਦੇ ਸਰਕਾਰ ਨੇ, ਮਤਲਬ ਇਹਨਾਂ ਨੇ, ਸੌਰੀ, ਕੰਪਨੀ ਵਾਲਿਆਂ ਨੇ ਮਿਲ ਕੇ ਤੇ ਉਹਨਾਂ ਦੇ ਪਰਚੇ ਕਰਤੇ ਸੀ। ਉਹਨਾਂ ਕੋਲ ਅਜੇ ਟਾਈਮ ਹੈਗਾ ਸੀ, ਕਿਉਂਕਿ ਉਹ ਜਦੋਂ ਠੇਕੇ ਤੇ ਦਿੰਦੇ ਆ, ਉਹ ਟਾਈਮ ਹੁੰਦਾ ਵੀ ਆ 3 ਮਹੀਨੇ 6 ਮਹੀਨੇ ਤੱਕ ਛੱਡੂੰਗਾ ਮੈਂ, ਹਨਾ।
ਅੱਛਾ, ਉਹ ਵੀ ਨਹੀਂ ਵਾਹਣ ਦਿੱਤੀ।
ਉਹ ਵੀ ਨਹੀਂ ਕਰਨ ਦਿੱਤਾ, ਉਹਨਾਂ ਦੇ ਟਾਈਮ ਤੋਂ ਪਹਿਲਾਂ ਹੀ ਉਹਨਾਂ ਤੋਂ ਕਬਜ਼ਾ ਕਰ ਲਿਆ। ਪ੍ਰੋਬਲਮ ਇਹ ਆ ਰਹੀ ਹੈ, ਇੱਕ ਤਾਂ ਕੋਈ ਇੱਥੇ ਲੋਕਲ ਸਭ ਜਵਾਬ ਦੇ ਰਹੇ ਵੀ ਅਸੀਂ ਇੱਥੇ ਭਰਤ ਨਹੀਂ ਜੀ ਪਾਉਣਾ ਤੁਹਾਡਾ, ਅਸੀਂ ਤੁਹਾਡੀ ਫੈਕਟਰੀ ਦਾ ਕੋਈ ਕੰਮ ਨਹੀਂ ਕਰਨਾ, ਜਿੰਨੇ ਵੀ ਸਭ ਨੇ ਜਵਾਬ ਦਿੱਤਾ। ਦੂਜਾ ਇੱਥੇ ਪਾਣੀ ਬਹੁਤ ਉੱਪਰ ਆ।
ਆ ਜਿਹੜੀ ਸਵਾਹ ਇੱਥੋਂ ਕਾਲੀ ਚਿੱਟੀ ਜਿਹੜੀ ਵੀ ਹਰ ਤਰ੍ਹਾਂ ਦੀ ਜਿਹੜੀ ਸਵਾਹ ਜਿਹੜੀ ਇਹ ਪੇਪਰ ਮਿਲ ਤੋਂ ਨਿਕਲੇਗੀ, ਲੋਕ ਆਲਰੇਡੀ ਲੋਕਾਂ ਨੇ ਫੈਕਟਰੀ ਵਾਲਿਆਂ ਨੂੰ ਦੱਸ ਦਿੱਤਾ ਵੀ ਇੱਥੇ ਤੁਹਾਡੇ ਅਸੀਂ ਧਰਤੀ ਤੇ ਕੋਈ ਅਸੀਂ ਭਰਤ ਨਹੀਂ ਪਾਣ ਦੇਣੀ ਕਿਸੇ ਤਰ੍ਹਾਂ ਦੀ ਤੁਹਾਡੀ industry ਦੀ ਜਿਹੜਾ ਵੇਸਟ ਹੈ।
ਨਹੀਂ, ਕਹਿੰਦੇ ਅਸੀਂ ਕੰਮ ਹੀ ਨਹੀਂ, ਠੇਕੇਦਾਰ ਕਹਿੰਦੇ ਅਸੀਂ ਨਹੀਂ ਤੁਹਾਡਾ ਕੰਮ ਕਰਨਾ, ਜਿਹੜੇ ਲੋਕਲ ਹੈਗੇ ਨਾ।
ਹਾਂ ਹਾਂ। ਅੱਛਾ, ਹੁਣ ਤਾਂ ਕਹਿ ਰਹੇ ਨੇ, ਲੇਕਿਨ ਦੇਖਿਆ ਜਾਂਦਾ ਮੱਲੋ ਮਾਲੀ ਜਦੋਂ ਰੋਜ਼ਗਾਰ ਦਾ ਲਾਲਚ ਦਿੰਦੇ ਆ, ਕੰਮ ਦਾ ਖੋਲ੍ਹਦੇ ਆ ਹੌਲੀ ਹੌਲੀ ਲੋਕਾਂ ਨੂੰ, ਫਿਰ ਇਹ ਤੋੜਦੇ ਵੀ ਨੇ।
ਉਹ ਨਹੀਂ, ਉਹ ਤੋੜਦੇ, ਮੈਂ ਤੁਹਾਨੂੰ ਦੱਸਿਆ ਨਾ ਵੀ ਪਿੰਡਾਂ 'ਚ ਜਾਂਦੇ ਨੇ ਇਹ ਪੰਜ ਪੰਜ ਸੱਤ ਸੱਤ ਬੰਦੇ, ਉਹਨਾਂ ਨੂੰ ਜਾ ਕੇ ਮਿਸਗਾਈਡ ਕਰਦੇ ਆ ਨਾ, ਫਿਰ ਉਹ ਵਿਚਾਰੇ ਇੱਥੇ ਆਉਂਦੇ, ਫਿਰ ਉਹਨੂੰ ਵੀ ਸਮਝਾਈਦਾ ਸੀ।
ਹੂੰ ਹੂੰ
ਸਾਡਾ ਤਾਂ ਰੋਜ਼ ਸਵੇਰੇ, ਹਾਂਜੀ, ਅਸੀਂ 7 ਵਜੇ ਤੋਂ ਚਲੇ ਜਾਂਦੇ ਸੀ ਕਿ ਇੱਦਾਂ ਕਰੋ, ਇੱਥੋਂ 10 ਕਿਲੋਮੀਟਰ ਸਾਹਮਣੇ ਇੰਡਸਟਰੀਆਂ ਹੈਗੀਆਂ, ਉੱਥੇ ਸਾਨੂੰ ਪੰਜਾਬੀ ਦਿਖਾ ਦਿਓ ਕਿੰਨੇ ਕੁ।
ਹੂੰ ਬਈ ਤੈਨੂੰ ਫੋਰਮੈਨ ਲਾ ਦਿਆਂਗੇ, ਤੈਨੂੰ ਵਾਚਮੈਨ ਲਾ ਦਿਆਂਗੇ। ਹਾਂ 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 ਹੂੰ ਹਾਂ। ਇੱਥੇ ਇੱਕ ਬਹੁਤ ਵੱਡਾ ਸਵਾਲ ਇਹ ਵੀ ਬਣਦਾ ਹੈ ਕਿ ਜਿਹੜੀ ਵਾਹੀਯੋਗ ਜ਼ਮੀਨ ਹੈ, ਉਹ ਵੀ ਸਪੈਸ਼ਲੀ ਜਿਹੜੀ ਪੰਚਾਇਤ ਦੀ ਜ਼ਮੀਨ ਹੈ, ਕਿ ਉਹ ਕਿਸੇ ਪ੍ਰਾਈਵੇਟ ਬੰਦੇ ਨੂੰ ਫੈਕਟਰੀ ਲਾਉਣ ਲਈ ਉਹਦੇ ਨਿੱਜੀ ਫਾਇਦੇ ਲਈ ਦਿੱਤੀ ਜਾ ਸਕਦੀ ਹੈ? ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਇਹ ਟਿਊਬਵੈਲ ਪੰਚਾਇਤ ਦਾ ਲਾਇਆ ਹੋਇਆ, ਇਹ ਮੋਟਰ ਦਾ ਸਾਰਾ ਕਨੈਕਸ਼ਨ ਸੀ, ਇਹ ਫਿਰ ਬਾਅਦ ਚੋਂ ਪੱਟਿਆ ਗਿਆ। ਇਹ ਆਪਣੇ ਆਪ 'ਚ ਇੱਕ ਸਬੂਤ ਹੈ। ਤੁਸੀਂ ਦੇਖੋ, ਇਹ ਖਾਲ ਬਣਿਆ ਹੋਇਆ ਹੈ, ਇਹ ਖਾਲ, ਇਹ ਨਿਸ਼ਾਨੀ ਹੁਣ ਵੀ ਕਿੱਡੀ ਵੱਡੀ ਇਹ ਨਿਸ਼ਾਨੀ ਹੈ ਇਸ ਵੇਲੇ। ਹਾਂ, ਇਹ ਪਾਣੀ ਇਹ ਖਾਲ ਤੋਂ ਜਾਂਦਾ ਹੈ, ਇਹ ਖਾਲ ਬਣਿਆ ਹੋਇਆ ਹੈ, ਆਪਣੇ ਆਪ 'ਚ ਕਿੱਡਾ ਵੱਡਾ ਸਬੂਤ ਹੈ ਕਿ ਇੱਥੇ ਜਿਹੜੀ ਹੈ ਵਾਹੀ ਹੁੰਦੀ ਸੀ ਔਰ ਇਹ ਪੰਚਾਇਤ ਦੀ ਜ਼ਮੀਨ ਸੀ।
ਵੱਡਾ ਵੱਡਾ ਸਬੂਤ ਤਾਂ ਇਹ ਹੈਗਾ ਜਿਹੜੀ ਪੰਚਾਇਤ ਉਹਨੂੰ ਬੋਲੀ ਤੇ ਚੜਾਉਂਦੀ ਸੀ ਠੇਕੇ ਤੇ।
ਹਾਂ, ਇਹ ਮਤਾ ਕਿਵੇਂ ਪਾਤਾ ਜੁਝਾਰ ਸਿੰਘ ਜੀ ਉਹਨਾਂ ਨੇ?
ਜਦੋਂ ਮੱਤਾ ਤਾਂ ਜੀ ਸਾਨੂੰ ਇਹ ਪਤਾ ਲੱਗਿਆ ਵੀ ਬਹੁਤ ਕਿਸੇ ਪ੍ਰੈਸ਼ਰ ਨਾਲ, ਬਹੁਤ ਸਰਕਾਰੀ ਪ੍ਰੈਸ਼ਰ ਦੇ ਨਾਲ ਵੀ ਆਫੀਸਰ ਵੀ, ਇਹ ਵੀ ਪਤਾ ਲੱਗਿਆ ਵੀ ਉਦੋਂ ਦੇ ਜਿਹੜੇ ਵੀਡੀਓ ਸੀ ਵੀ ਉਹ ਵੀ ਸਪੈਸ਼ਲ ਉੱਥੋਂ ਬਦਲ ਕੇ ਹੋਰ ਲਿਆਂਦੇ ਗਏ ਆ, ਜਿਨ੍ਹਾਂ ਦੀ ਬਣਦੀ ਨਹੀਂ ਸੀ ਉਹਨਾਂ ਨੂੰ ਮਤਲਬ ਤਰੱਕੀ ਦੇ ਕੇ ਵੀਡੀਓ ਲਾ ਕੇ ਵੀ ਇੱਥੇ ਤੱਕ ਵੀ ਸਾਨੂੰ ਪਤਾ ਲੱਗਿਆ ਸੀ।
ਹੂੰ
ਹੁਣ ਜਿਹੜੇ ਲੀਗਲੀ ਡਾਕੂਮੈਂਟਸ ਆ ਕਾਫੀ ਉਹ ਕਢਾ ਰਹੇ ਹੈਗੇ ਆ ਜੀ, ਕਿਉਂਕਿ ਪਹਿਲਾਂ ਜਿਹੜਾ ਲੀਗਲੀ ਕੰਮ ਆ ਕੋਈ ਹੋਰ ਕਰਦੇ ਸੀ।
ਹੂੰ
ਦਸਤਾਵੇਜ਼ ਤਾਂ ਇੱਕ ਤਾਂ ਇਹਨਾਂ ਕੋਲ ਅਜੇ ਤੱਕ ਤਾਂ ਕੋਈ ਪਰਮਿਸ਼ਨ ਹੀ ਨਹੀਂ ਆਈ ਹੈਗੀ ਜੀ। ਦੂਜੇ ਦਸਤਾਵੇਜ਼ ਹੈਗੇ ਆ ਇਹ ਲੈਂਡ ਦੇ ਪੋਲਿਊਸ਼ਨ, ਹਾਂਜੀ, ਉਹ ਇੱਕ ਲੈਂਡ ਦੇ ਹੈਗੇ ਆ।
ਪੋਲਿਊਸ਼ਨ ਬੋਰਡ ਦੀ, ਦੂਜੇ ਦੀ
ਅਜੇ ਮਤਲਬ ਕੁਛ ਚੀਜ਼ਾਂ ਜੇ ਮਤਲਬ ਕਲੀਅਰ ਕਰ ਰਿਹਾ ਮੈਂ ਵੀ ਦੱਸ ਨਹੀਂ ਜੀ ਰਹੇ ਇਹ, ਮਤਲਬ ਹਵਾ 'ਚ ਹੀ ਆ।
ਕਲੀਅਰ ਨਹੀਂ ਹੈਗੀਆਂ, ਦੱਸ ਨਹੀਂ ਰਹੇ ਇਹ।
ਅਸੀਂ ਕਿਹਾ ਤੁਸੀਂ ਪਾਣੀ ਦਾ ਪੁੱਛਿਆ ਸੀ, ਪਾਣੀ ਦਾ ਕਹਿੰਦੇ ਅਸੀਂ ਸਿੰਚਾਈ ਵਾਸਤੇ ਦਊਂਗੇ। ਇਹ ਕਿਹਾ ਸਿੰਚਾਈ ਤਾਂ ਇੱਥੇ ਇੱਕ ਬੂੰਦ ਨਹੀਂ ਲੱਗਣੀ। ਫਿਰ ਕਹਿੰਦੇ ਸੋਚਾਂਗੇ। ਅਸੀਂ ਕਿਹਾ ਤੁਹਾਡਾ ਅਰਬਾਂ ਦਾ ਪਲਾਨ ਹੈਗਾ 2400-2500 ਕਰੋੜ ਦਾ ਤੁਸੀਂ ਦੱਸਦੇ ਹੋ, ਤਾਂ ਤੁਸੀਂ ਅਜੇ ਇਹੀ ਨਹੀਂ ਪਲਾਨ ਵੀ ਇਹ ਇੰਨਾ ਲੱਖਾਂ ਲੀਟਰ ਪਾਣੀ ਕਿੱਥੇ ਕਰਨਾ ਆ।
ਹੂੰ ਹੂੰ
ਮਤਲਬ ਕਿਉਂਕਿ ਉਹਨਾਂ ਨੂੰ ਪਤਾ ਉਹਨਾਂ ਨੇ ਇਸ 'ਚ ਪਾਉਣਾ ਆ, ਥੱਲੇ ਧਰਤੀ 'ਚ ਪਾਉਣਾ ਅਤੇ ਜੇ ਜ਼ਿਆਦਾ ਹੋਈ ਤਾਂ ਉਹਦੇ 'ਚ ਵੀ ਪਾ ਦੇਣਗੇ।
ਹੂੰ ਜਿਵੇਂ ਜ਼ੀਰਾ ਫੈਕਟਰੀ ਹੋਇਆ ਸੀ ਜਿਹੜਾ ਸ਼ਰਾਬ ਦੀ ਫੈਕਟਰੀ ਹੈ ਨਾ।
ਹਾਂਜੀ, ਜਿੱਦਾਂ ਉੱਥੇ ਹੋਇਆ ਸੀ ਉਹ ਕੁਛ, ਮਤਲਬ ਇੱਥੇ ਜੀ 5-7 ਫੁੱਟ 'ਤੇ ਪਾਣੀ ਹੈਗਾ ਆ।
ਹਾਂ ਹਾਂ
ਇਹਨਾਂ ਨੇ ਉੱਪਰਲਾ ਲੈਵਲ ਵੀ ਸਾਡਾ ਖਰਾਬ ਕਰਨਾ, ਥੱਲੇ ਵਾਲਾ ਵੀ ਖਰਾਬ ਕਰਨਾ, ਇੱਥੇ ਦੋਨੋਂ ਹੀ ਹੋਣੇ ਆ।
ਹੂੰ।
ਅਸੀਂ ਧੌਲਰਾ ਪਿੰਡ ਦੇ ਉਸ ਸ਼ਖਸ ਨੂੰ ਲੱਭ ਲਿਆ ਜਿਹੜੇ ਇੱਥੇ ਕਦੇ ਵਾਹੀ ਕਰਦੇ ਸੀ। ਸਰਦਾਰ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਬਰਿੰਦਰ ਸਿੰਘ ਬਾਜਵਾ ਜੀ।
ਬਾਜਵਾ ਸਾਹਿਬ, ਤੁਸੀਂ ਦੱਸੋ, ਇਹ ਪੰਚਾਇਤੀ ਜ਼ਮੀਨ ਤੇ ਅਸੀਂ ਖੜੇ ਹਾਂ ਜਿਹੜੀ ਹੁਣ?
ਹਾਂਜੀ, ਬਿਲਕੁਲ, ਇਹ ਪੰਚਾਇਤੀ ਜ਼ਮੀਨ ਹੈ, ਪੰਚਾਇਤੀ ਬਣਾ ਦਿੱਤੀ ਗਈ। ਵੈਸੇ ਹੈ ਇਹ ਕਟੌਤੀ ਦੀ ਜ਼ਮੀਨ ਹੈ ਜੀ ਸਾਡੇ ਬਜ਼ੁਰਗਾਂ ਦੀ, ਪੁਰਖਾਂ ਦੀ।
ਤੇ ਬਾਜਵਾ ਸਾਹਿਬ, ਤੁਸੀਂ ਦੱਸਿਓ, ਇਹ ਹੁਣ ਇੱਥੇ ਵਾਹੀ ਨਹੀਂ ਹੋ ਰਹੀ, ਇਹ ਕਿੰਨੇ ਵਰੇ ਹੋ ਗਏ ਜਿਹੜੀ ਇਹ ਇਸ ਤਰ੍ਹਾਂ ਪਈ ਹੈ?
ਇਹ 19-20 ਚ ਮੇਰੇ ਕੋਲ ਵੀ ਲੀਜ਼ ਤੇ ਸੀਗੀ ਜੀ।
ਤੁਸੀਂ ਤੇ ਵਾਹੀ ਕਰਦੇ ਸੀ?
ਹਾਂ, ਵਾਹੀ ਕਰਦਾ ਸੀ ਠੇਕੇ ਤੇ ਲੈ ਕੇ ਪੰਚਾਇਤ ਤੋਂ।
ਠੇਕੇ ਤੇ ਲੈ ਕੇ ਪੰਚਾਇਤ ਤੋਂ?
ਤਾਂ ਮੇਰੇ ਤੇ ਇਹ ਰੁਚਕਾ paper mill ਵਾਲਿਆਂ ਨੇ ਸਾਡੇ ਤੇ ਪਰਚੇ ਵੀ ਕਰੇ, ਕਿਉਂਕਿ ਅਸੀਂ ਰੋਕਦੇ ਸੀਗੇ ਇਹਨੂੰ ਪੋਲੂਸ਼ਨ ਨੂੰ ਹੋਣ ਤੋਂ, ਵੀ ਸਾਡੀ ਧਰਤੀ ਬਹੁਤ ਵਧੀਆ ਸਾਫ਼ ਸੁਥਰੀ ਹੈ, ਸਾਡੇ ਪਾਣੀ ਉੱਪਰ ਹੈ, ਵਧੀਆ ਸਾਫ਼ ਮਿੱਠਾ ਪਾਣੀ ਹੈ ਤੇ ਹਵਾ ਵੀ ਵਧੀਆ ਇੱਕਦਮ। ਤਾਂ ਇਹ ਜਿਹੜਾ ਸਾਰਾ ਕੁਝ ਸਾਡਾ ਜਿਹੜਾ ਉਹ ਖਤਮ ਹੋ ਜਾਣਾ।
ਇਹ ਜਿਹੜਾ ਮੋਟਰ ਲੱਗੀ ਹੋਈ ਹੈ, ਪੁਰਾਣੀ ਮੋਟਰ ਦੀ ਜਗ੍ਹਾ ਹੈ?
ਨਹੀਂ ਜੀ, ਇਹ ਮੋਟਰ ਵੀ ਅਸੀਂ ਮੈਂ ਹੀ ਖੁਦ ਲਗਵਾਈ ਸੀਗੀ, ਪੰਚਾਇਤ ਦੇ ਥਰੂ ਲਵਾਈ ਸੀਗੀ ਮੋਟਰ ਇਹ, ਤੇ ਕਿਉਂਕਿ ਪੰਚਾਇਤ ਨੂੰ ਪਹਿਲ ਦੇ ਆਧਾਰ ਤੇ ਕਨੈਕਸ਼ਨ ਸਰਕਾਰ ਦਿੰਦੀ ਸੀਗੀ ਜੀ।
ਹੂੰ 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 ਹੂੰ
ਤੇ ਜੋ ਵੀ ਨੱਠ ਭੱਜ ਇੱਥੇ ਮੈਂ ਕਰੀ ਹੈ, ਇੱਕ ਮੇਰਾ ਬੋਰ ਹੈ, ਇੱਕ ਪੰਚਾਇਤ ਦਾ ਬੋਰ ਹੈ ਜੀ ਇੱਥੇ।
ਹੂੰ ਅੱਛਾ, ਇਹ ਤੁਸੀਂ ਕਿੰਨੇ ਕਿੱਲੇ ਤੇ ਵਾਹੀ ਕਰਦੇ ਸੀ ਇੱਥੇ?
ਇੱਥੇ ਮੈਂ 14 ਏਕੜ ਤੇ ਵਾਹੀ ਕਰਦਾ ਸੀ।
14 ਏਕੜ ਤੇ।
ਹਾਂਜੀ
ਤੇ ਬਾਕੀ ਦਾ ਜਿਹੜਾ 9 ਏਕੜ ਸੀ ਜਾਂ 11 ਏਕੜ, ਤੇ ਉਹ ਵੀ ਕੋਈ ਕਿਸੇ ਨੇ ਠੇਕੇ ਤੇ ਲਈ ਸੀ?
ਹਾਂਜੀ ਹਾਂਜੀ ਹਾਂਜੀ, ਉਹ ਨਾਲ ਦੇ ਸਾਡੇ ਭਾਈ ਸਾਹਿਬ ਨੇ, ਉਹ ਚਾਚਾ ਤਾਇਆ ਦੇ ਲੜਕੇ, ਉਹ ਕਰਦੇ ਸੀ ਇੱਥੇ।
ਹੂੰ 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 ਹੂੰ
ਹਰ ਸਾਲ ਮਤਲਬ ਲੀਜ ਪੰਚਾਇਤ ਬੋਲੀ ਓਪਨ ਕਰਦੀ ਸੀ, ਬੈਠ ਕੇ ਬੋਲੀ ਤੇ ਚੜ੍ਹਦੀ ਸੀ।
ਹੂੰ ਤੇ ਇਹਨਾਂ ਨੇ ਹੁਣ ਫੈਕਟਰੀ ਵਾਲਿਆਂ ਨੇ ਤੁਹਾਡੇ ਤੇ ਕੇਸ ਕੀ ਪਾਇਆ ਕਿ ਤੁਸੀਂ ਵਾਹੀ ਕਰਦੇ ਸੀ ਆਪਣੀ, ਵੱਢ ਰਹੇ ਸੀ ਜਿਹੜੀ ਫਸਲ ਆ, ਉਦੋਂ ਦੀ ਗੱਲ ਹੈ ਇਹ?
ਹਾਂ, ਫਸਲ ਵੱਢਣ ਤੋਂ ਪਹਿਲਾਂ ਹੀ ਪਾਤਾ ਜੀ, ਮੇਰੇ ਕੋਲ ਆਲਰੇਡੀ ਰਸੀਦਾਂ ਪਈਆਂ ਨੇ ਉਹ।
ਕਿਹੜੇ ਸੰਨ ਦੀ ਗੱਲ ਹੋਣੀ ਹੈ?
ਇਹ 19 ਚ।
ਤੇ ਤੁਹਾਨੂੰ ਫਸਲ ਵੀ ਨਹੀਂ ਵੱਢਣ ਦਿੱਤੀ?
ਨਹੀਂ ਜੀ, ਸਾਨੂੰ ਫਸਲ ਵੀ ਨਹੀਂ ਵੱਢਣ ਦਿੱਤੀ, ਉਦੋਂ ਪਹਿਲਾਂ ਹੀ ਸਾਡੇ ਤੇ ਪਰਚੇ ਦਰਜ ਕਰ ਦਿੱਤੇ ਗਏ।
ਤੇ ਫਸਲ ਦਾ ਇਹਨਾਂ ਨੇ ਕੀ ਕਰਨਾ ਸੀ? ਤੁਸੀਂ ਕਿਹਾ ਨਹੀਂ ਵੀ ਫਸਲ ਤਾਂ ਵੱਢਣ ਦਿਓ ਮੈਨੂੰ?
ਉਹ ਸਾਡੀ ਸੁਣੀ ਹੋਣੀ ਜੀ ਕਿਸੇ ਨੇ।
ਹੂੰ
ਸਾਨੂੰ ਤਾਂ ਇੱਥੋਂ ਤੱਕ ਸਾਨੂੰ SHO ਸਾਹਿਬ ਨੇ ਜਾਂ ਮੁੰਸ਼ੀ ਸਾਹਿਬ ਨੇ ਕਿਸੇ ਨੇ ਬੁਲਾਇਆ ਵੀ ਨਹੀਂ ਹੈ ਵੀ ਤੁਸੀਂ ਆਓ, ਤੁਸੀਂ ਵਾਹੀ ਕਰੀ ਹੈ ਜ਼ਮੀਨ ਜਾਂ ਮਤਲਬ ਤੁਹਾਡੀ ਫਸਲ ਖੜੀ ਹੈ।
ਹੂੰ
ਸਾਡਾ ਇੱਥੇ ਬਰਸੀਨ ਸੀ, ਡੰਗਰਾਂ ਦਾ ਕੰਮ ਹੈ ਆਪਣਾ, ਤਾਂ ਉਹਦੇ ਕਰਕੇ ਸਾਨੂੰ ਤਾਂ ਪੁੱਛਿਆ ਤੱਕ ਨਹੀਂ ਗਿਆ।
ਤੇ ਤੁਹਾਨੂੰ ਸਿੱਧਾ ਹੀ ਕਦੋਂ ਪਤਾ ਲੱਗਿਆ ਵੀ ਕੇਸ ਪੈ ਗਿਆ ਤੁਹਾਡੇ ਤੇ?
ਸਿੱਧਾ ਹੀ ਮੈਂ ਤਾਂ Chamkaur Sahib ਵੈਸੇ ਹੀ ਗਿਆ ਹੋਇਆ ਸੀਗਾ ਜੀ।
ਅੱਛਾ
ਮੈਨੂੰ ਉੱਥੇ ਮੁਲਾਜ਼ਮ ਵੀਰ ਕਹਿੰਦਾ ਵੀ ਤੁਹਾਡੇ ਤੇ ਪਰਚਾ ਦਰਜ ਹੋ ਗਿਆ। ਮੈਂ ਵੀ ਕਾਹਦਾ ਪਰਚਾ ਦਰਜ ਹੋ ਗਿਆ ਵੀਰ?
ਅੱਛਾ ਜੀ। ਹੂੰ
ਉਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਤੁਸੀਂ ਮਤਲਬ paper mill ਦਾ ਵਿਰੋਧ ਕਰਦੇ ਆ, ਉਹਦੇ ਕਰਕੇ ਤੁਹਾਡੇ ਤੇ ਪਰਚੇ ਦਰਜ ਹੋ ਗਏ।
ਇਹਨਾਂ ਦੇ ਬਜ਼ੁਰਗਾਂ ਨੇ, ਇਹਨਾਂ ਦੇ ਪੁਰਖਾਂ ਨੇ ਇਹ ਜ਼ਮੀਨ ਕਿਵੇਂ ਆਬਾਦ ਕੀਤੀ ਸੀ, ਇਹ ਜ਼ਮੀਨ ਤੁਸੀਂ ਦੇਖ ਰਹੇ ਹੋ ਹੁਣ ਦੁਬਾਰਾ ਉਸੇ ਤਰ੍ਹਾਂ ਬੰਜਰ ਕੀਤੀ ਪਈ ਹੈ। ਪ੍ਰਸ਼ਾਸਨ ਦੀ ਅਣਗਹਿਲੀ ਕਹਿ ਲਓ ਜਾਂ ਪ੍ਰਸ਼ਾਸਨ ਦੀ ਮਿਲੀ ਭੁਗਤ ਕਹਿ ਲਓ, ਜਿਹੜੇ ਹਿਸਾਬ ਨਾਲ ਇਹ ਪੰਚਾਇਤ ਦੀ ਜ਼ਮੀਨ ਜਿਹੜੀ ਹੈ ਇਹ ਪ੍ਰਾਈਵੇਟ ਬੰਦਿਆਂ ਦੇ ਨਾਂ ਤੇ ਜਿਹੜੀ ਲਾਈ ਗਈ ਆ। ਤੁਹਾਡੀ ਸਮਝ ਕੀ ਕਹਿੰਦੀ ਹੈ, ਇਹ ਕਿਹੜੇ ਹਿਸਾਬ ਨਾਲ ਕਿਸ ਤਰ੍ਹਾਂ ਦੇ ਐਗਰੀਮੈਂਟ ਦੇ ਅੰਡਰ ਇਹ ਹੁਣ ਇਹਨਾਂ ਨੂੰ ਕਬਜ਼ੇ 'ਚ ਦਿੱਤੀ ਗਈ ਹੈ ਫੈਕਟਰੀ ਵਾਲਿਆਂ ਨੂੰ ਇਹ ਜ਼ਮੀਨ? ਉਹ ਕਿਸ ਤਰ੍ਹਾਂ ਦਾ ਐਗਰੀਮੈਂਟ ਹੈ? ਲੀਜ਼ ਦਿੱਤਾ ਹੈ, ਲੀਜ਼ ਕੀਤੀ ਹੈ, ਕੀ ਕੀਤਾ ਹੈ ਜਾਂ ਵੇਚ ਹੀ ਦਿੱਤੀ?
ਨਾ ਜੀ ਨਾ, ਇਹ ਵੇਚ ਹੀ ਦਿੱਤੀ ਜੀ, ਜੜ ਤੋਂ ਹੀ ਵੇਚਤੀ ਹੈ ਜ਼ਮੀਨ ਹੀ ਵੇਚ, ਪੰਚਾਇਤੀ ਜ਼ਮੀਨ ਜੜ ਤੋਂ ਹੀ ਵੇਚਤੀ।
ਜ਼ਮੀਨੀ ਲੈ ਆ ਪੰਚਾਇਤੀ ਜ਼ਮੀਨ।
ਇੰਤਕਾਲ ਜਿਹੜਾ ਉਹ ਫੈਕਟਰੀ ਵਾਲਿਆਂ ਦੇ ਰੁਚਕਾ Paper Mill ਦੇ ਨਾਂ ਤੇ ਹੋ ਗਿਆ।
ਇਹ ਤਾਂ ਜਿਹੜਾ ਪੰਚਾਇਤੀ ਰਾਜ ਐਕਟ ਹੈ, ਉਹਦੀ ਵੀ ਉਲੰਘਣਾ ਹੀ ਹੈ, ਕਾਨੂੰਨ ਦੀ ਉਲੰਘਣਾ।
ਹਾਂਜੀ, ਬਿਲਕੁਲ ਜੀ। 8 ਵਜੇ ਕੋਈ ਰਜਿਸਟਰੀ ਨਹੀਂ ਹੁੰਦੀ ਅੱਜ ਤੱਕ। ਤੁਸੀਂ ਰਜਿਸਟਰੀਆਂ ਕਢਵਾ ਕੇ ਦੇਖ ਲਓ ਕਾਪੀਆਂ। ਸਾਡੀ ਇਹ 8 ਵਜੇ ਰਜਿਸਟਰੀ ਤਹਿਸੀਲ ਚ ਹੋ ਗਈ ਸੀ, ਜਿਹੜਾ ਕਿ ਤਹਿਸੀਲਦਾਰ ਸਾਹਿਬ 10 ਵਜੇ ਤੋਂ ਪਹਿਲਾਂ ਕੋਈ ਤਹਿਸੀਲ ਚ ਨਹੀਂ ਆਉਂਦਾ।
ਸਵੇਰੇ 8 ਵਜੇ
ਸਵੇਰੇ 8 ਵਜੇ ਰਜਿਸਟਰੀ ਹੋ ਚੁੱਕੀ ਸੀ ਇਹ ਫੈਕਟਰੀ ਦੇ ਨਾਂ ਤੇ।
ਇਹ ਫੈਕਟਰੀ ਦੇ ਨਾਂ ਤੇ।
ਜਿਹੜਾ ਲੁਧਿਆਣੇ ਪਹਿਲਾਂ ਮੋਰਚਾ ਲੱਗਿਆ ਸੀਗਾ ਕਾਲੇ ਪਾਣੀ ਵਾਲਾ ਜੀ, ਪਾਣੀ ਖਰਾਬ ਹੋਣ ਦੇ ਮਸਲੇ ਦੇ ਉੱਤੇ ਜਿਹੜਾ ਉਹਨਾਂ ਨੇ ਲਾਇਆ ਸੀਗਾ, ਉਹੀ ਇਹ budha nala ਜਿਹੜਾ ਸਾਡੇ ਕੋਲ ਦੀ ਲੰਘ ਰਿਹਾ ਜੀ ਇਹ।
ਹਾਂਜੀ, ਆਹੀ ਹੈ।
ਹਾਂਜੀ, ਇਹ ਜਿਹੜਾ ਵੇਸਟ ਪਾਣੀ ਹੈ ਫੈਕਟਰੀ ਦਾ, ਇਹ ਵੇਸਟ ਪਾਣੀ ਹੀ ਫੇਰ ਬੁੱਢੇ ਨਾਲੇ ਦੇ ਵਿੱਚ ਸਿੱਟ ਕੇ ਇਹ ਫੇਰ ਲੁਧਿਆਣੇ ਹੀ ਜਾਊਗਾ ਜੀ। ਇਹ ਸਾਰਾ ਮੇਨ ਸਿਚੁਏਸ਼ਨ ਉਹੀ ਹੈ ਸਾਰੀ ਬਣ ਰਹੀ ਸਾਰੀ ਜਿੰਨੀ ਵੀ।
ਇੱਥੇ ਵੀ ਇੱਥੇ ਹੀ ਇਹ ਹਾਲ ਹੋਈ।
ਹਾਂਜੀ, ਤੇ ਇੱਥੇ ਕਾਲਾ ਪਾਣੀ ਫਿਰ ਤੁਸੀਂ ਦੁਬਾਰਾ ਦੇਖੋਗੇ, ਇੱਥੇ ਇਹ ਜ਼ਿਆਦਾ ਓਵਰਫਲੋ ਹੋ ਜਾਂਦਾ ਜੀ। ਇਹ ਓਵਰਫਲੋ ਹੋ ਕੇ ਇਹੀ ਲੋਕਾਂ ਦੀਆਂ ਫਸਲਾਂ ਦੇ ਉੱਤੇ ਦੁਬਾਰਾ ਪਾਣੀ ਫੇਰ ਜਾਏਗਾ ਫਿਰੇਗਾ ਜੀ। ਜਦੋਂ ਬਰਸਾਤ ਦਾ ਟਾਈਮ ਆਉਂਦਾ ਤਾਂ ਇਹ ਜਿਹੜਾ budha nala ਓਵਰਫਲੋ ਹੋ ਜਾਂਦਾ ਜੀ। ਓਵਰਫਲੋ ਹੋਣ ਦੇ ਬਾਵਜੂਦ ਇਹ ਪਾਣੀ ਉੱਪਰ ਓਵਰ ਹੋ ਕੇ ਫਿਰ ਫਸਲਾਂ ਦੇ ਉੱਪਰ ਫਿਰਦਾ ਜੀ ਫਿਰ ਇਹ।
राकेश बोल रहा हूँ जी।
ये अपना रुचिरा Paper Mill से बोल रहे हैं ना आप?
जी।
हाँ, ऐसा है, my name is Prabhjeet, मैं जर्नलिस्ट हूँ यहाँ इन मोहाली। तो आपका कोई paper mill प्रपोज है यहाँ पे Chamkaur Sahib में?
जी। हाँ जी।
तो ये 7 अप्रैल को कोई यहाँ पे प्रोटेस्ट हुआ था विलेजर्स का, और आपके वो जो
अच्छा सर, राइट now मैं मीटिंग में हूँ अभी, मैं बाद में कर लूँ आपको?
हाँ, हमें ना आज ये स्टोरी पब्लिश करनी है। शर्मा जी से आपका नंबर मिला है, जो साइट पे थे शर्मा जी।
अच्छा।
तो हमें बस दो तीन चीज़ें थी मेरे को जाननी थी, कंफर्म करना था। Is the paper mill coming up over there? आ रहा है paper mill यहाँ पर क्या?
बिल्कुल।
और इसका एनओसी मिल गया है क्या Punjab pollution control board से? ਅਸੀਂ ਰੁਚੀਰਾ Paper Mill ਦੀ ਮੈਨੇਜਮੈਂਟ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਲਾਇਸਨਿੰਗ ਆਫੀਸਰ ਰਾਕੇਸ਼ ਸ਼ਰਮਾ ਨੇ ਫੋਨ ਜ਼ਰੂਰ ਚੁੱਕਿਆ, ਪਰ ਕਿਸੇ ਵੀ ਗੱਲ ਦਾ ਜਵਾਬ ਦੇਣ ਤੋਂ ਉਹਨਾਂ ਨੇ ਮਨਾ ਕਰ ਦਿੱਤਾ। ਜਦੋਂ ਅਸੀਂ ਪੁੱਛਿਆ ਕਿ paper mill ਇੱਥੇ ਆ ਰਹੀ ਹੈ, ਉਹਨਾਂ ਨੇ ਕਿਹਾ ਹਾਂਜੀ ਬਿਲਕੁਲ paper mill ਆ ਰਹੀ ਹੈ। ਬਿਲਕੁਲ ਇਹੀ ਅਲਫਾਜ਼ ਸਨ ਉਹਨਾਂ ਦੇ, ਹਾਂਜੀ ਬਿਲਕੁਲ। ਜਿਸ ਤਰ੍ਹਾਂ ਹੀ ਅਸੀਂ ਉਹਨਾਂ ਨੂੰ ਪੁੱਛਿਆ ਤੁਹਾਨੂੰ Punjab ਪੋਲਿਊਸ਼ਨ ਕੰਟਰੋਲ ਬੋਰਡ ਤੋਂ ਐਨਓਸੀ ਮਿਲ ਗਿਆ ਹੈ, ਉਹਨਾਂ ਨੇ ਫੋਨ ਕੱਟ ਦਿੱਤਾ। ਇਹ Chamkaur Sahib ਤੋਂ ਲੈ ਕੇ ਆ ਜਿਹੜਾ ਰੋਪੜ ਜ਼ਿਲ੍ਹੇ ਦਾ ਜਿਹੜਾ Chamkaur Sahib ਬਲਾਕ ਦੇ ਕੋਈ 25-26 ਪਿੰਡ ਨੇ, ਕਿੰਨੀ ਸ਼ਰਧਾ ਨਾਲ ਇਹਨਾਂ ਨੇ ਪ੍ਰੋਟੈਸਟ ਜਿਹੜਾ ਹੈ ਇਹ ਘਰ ਘਰ ਜਾ ਕੇ ਇਹ ਪੈਂਫਲੇਟ ਵੀ ਵੰਡ ਰਹੇ ਨੇ। ਇਹ ਸਾਰੇ ਜਿਹੜੇ ਇੱਥੇ ਜੁਝਾਰ ਸਿੰਘ ਤੇ ਉਹਨਾਂ ਦੇ ਸਾਥੀ ਸਤਨਾਮ ਸਿੰਘ ਹੋਰ ਇਹ ਜਿਹੜੇ ਕਾਰਕੁਨ ਖੜੇ ਨੇ, ਜਿਹਦਾ ਕਿ ਤੁਸੀਂ ਦੇਖੋ ਇਹਨਾਂ ਨੇ ਲਿਖਿਆ ਹੈ ਕਿ ਲੱਗਣ ਜਾ ਰਹੀ ਰੁਚੀਰਾ Paper Mill ਦਾ ਵਿਰੋਧ ਕਿਉਂ। ਇਹਦੇ ਅੰਦਰ ਇਹਨਾਂ ਨੇ ਦੋ ਇਹੋ ਜਿਹੇ ਪਿੰਡ ਨਵਾਂ ਸ਼ਹਿਰ ਜ਼ਿਲ੍ਹੇ ਦੇ ਗੜ੍ਹਸ਼ੰਕਰ ਬਲਾਕ 'ਚ ਇਹੀ ਜਿਹੀਆਂ ਮਿੱਲਾਂ ਜਿਹੜੀਆਂ ਨੇ, ਆਲਰੇਡੀ ਫੈਕਟਰੀਆਂ ਜਿਹੜੀਆਂ ਕਈ ਸਾਲਾਂ ਤੋਂ ਲੱਗੀਆਂ ਨੇ, ਇਹ ਦੋ ਪਿੰਡਾਂ ਦਾ ਟੌਂਸਾ ਔਰ ਇੱਕ ਹੋਰ ਪਿੰਡ ਹੈ, ਦੋ ਟੌਂਸਾ ਦੀ ਮਿਸਾਲ ਵੀ ਦਿੱਤੀ ਹੈ, ਦੋਨੇ ਪਿੰਡਾਂ ਦੀ ਮਿਸਾਲ ਦਿੱਤੀ ਹੈ ਬਈ ਉਸ ਇਲਾਕੇ 'ਚ ਕਿਸ ਤਰ੍ਹਾਂ ਲੋਕ ਜਿਹੜੇ ਨੇ ਉਹ ਕੈਂਸਰ ਔਰ ਕਾਲੇ ਪੀਲੀਏ ਦੇ ਸ਼ਿਕਾਰ ਨੇ ਔਰ ਕਈ ਮੌਤਾਂ ਹੋ ਚੁੱਕੀਆਂ ਨੇ ਪਿਛਲੇ 20 ਸਾਲਾਂ 'ਚ ਇਦਾਂ ਦੀਆਂ ਪੇਪਰ ਫੈਕਟਰੀ ਤੇ ਗੱਤਾ ਮਿੱਲਾਂ ਜਿਹੜੀਆਂ ਨਵਾਂਸ਼ਹਿਰ ਜ਼ਿਲ੍ਹੇ ਦੇ ਗੜ੍ਹਸ਼ੰਕਰ ਬਲਾਕ ਦੇ ਟੌਂਸਾ ਪਿੰਡ 'ਚ ਲੱਗੀਆਂ ਨੇ। ਤੇ ਇਹ ਇਹਨਾਂ ਨੇ ਪੁਆਇੰਟਸ ਲਿਖੇ ਨੇ ਕਿ ਜਿੱਥੇ ਕਿ 350 ਫੁੱਟ ਤੱਕ ਜਿਹੜਾ ਪਾਣੀ ਹੈ ਉਹ ਪੀਣ ਯੋਗ ਨਹੀਂ ਰਿਹਾ ਟੌਂਸਾ ਪਿੰਡ 'ਚ, ਨਵਾਂਸ਼ਹਿਰ ਜ਼ਿਲ੍ਹੇ ਦਾ। ਉਸੇ ਤਰ੍ਹਾਂ ਦੀ ਫੈਕਟਰੀ ਜੇ ਇੱਥੇ ਲੱਗ ਜੇਗੀ ਤੇ ਅੱਜ ਜਿਹੜਾ 25-25, 30-30 ਫੁੱਟ ਤੇ ਜਿਹੜਾ ਪਾਣੀ ਇਹਨਾਂ ਨੂੰ ਮਿਲਦਾ ਹੈ, ਜਿਹੜਾ ਕਿ ਇਕੱਲਾ ਸਿੰਚਾਈ ਲਈ ਨਹੀਂ, ਪੀਣ ਯੋਗ ਵੀ ਹੈ, ਵਾਟਰ ਵਰਕਸ ਵੀ ਕੰਮ ਕਰ ਸਕਦਾ ਹੈ, ਉਹੀ ਜਦੋਂ 300-300 ਫੁੱਟ ਤੱਕ, ਉਹੀ ਜਦੋਂ ਜੇ ਫੈਕਟਰੀ ਇੱਥੇ ਲੱਗ ਜਾਏਗੀ ਤਾਂ 300-300 ਫੁੱਟ ਤੱਕ ਕਿਵੇਂ ਉਹ ਪਾਣੀ ਵੀ ਜ਼ਹਿਰੀਲਾ ਹੋ ਸਕਦਾ ਹੈ। ਮੈਂ ਹਾਂ Story Talk channel ਤੋਂ Prabhjit Singh. ਜੇ ਤੁਹਾਨੂੰ ਇਹ ਸਾਡੀ ਗੱਲਬਾਤ ਪਸੰਦ ਆਈ ਤਾਂ ਇਸ ਨੂੰ ਲਾਈਕ ਕਰੋ, ਆਪਣੇ ਕਮੈਂਟਸ ਜ਼ਰੂਰ ਦਿਓ। ਇਹ ਸਾਡੀ ਇਹ ਰਿਪੋਰਟ ਦੇਖ ਕੇ ਤੁਹਾਡੇ ਮਨ 'ਚ ਕਈ ਵਿਚਾਰ ਆਏ ਹੋਣਗੇ, ਉਹਨਾਂ ਦੇ ਕਮੈਂਟਸ ਜ਼ਰੂਰ ਲਿਖੋ। ਇਸ ਰੀਲ ਦੇ ਥੱਲੇ ਜਿਹੜੇ ਕਮੈਂਟਸ ਕਾਲਮ ਬਣੇ ਨੇ ਤੇ ਇਸ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਸਾਡਾ Story Talk channel ਵੀ ਸਬਸਕ੍ਰਾਈਬ ਕਰੋ। ਮੈਂ ਹਾਂ Prabhjit Singh Chamkaur Sahib ਤੋਂ ਪਿੰਡ ਵਾਸੀਆਂ ਦੇ ਨਾਲ। ਜੈ ਹਿੰਦ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਧੰਨਵਾਦ।